ਨਸ਼ਾ ਤਸਕਰਾਂ ਦੇ ਖਿਲਾਫ ਅੱਜ ਪੰਜਾਬ ਦੇ ਵਿੱਚ ਇੱਕ ਹੋਰ ਵੱਡਾ ਐਕਸ਼ਨ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਬਲਦੇਵ ਨਗਰ ਦੇ ਵਿੱਚ ਅੱਜ ਫਿਰ ਚੱਲੀ ਡਿਸ਼। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਨਸ਼ਾ ਤਸਕਰਾਂ ਦੇ ਖਿਲਾਫ ਇੱਕ ਹੋਰ ਮੁਹਿੰਮ ਦੇ ਵਿੱਚ ਕਾਫੀ ਕਾਰਵਾਈ ਕੀਤੀ ਗਈ ਨਸ਼ਾ ਤਸਕਰਾਂ ਦੇ ਖਿਲਾਫ।
ਲਗਾਤਾਰ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲੰਧਰ ਦੇ ਮੁਸਲਿਮ ਕਲੋਨੀ ਤੋਂ। ਦੱਸ ਦਈਏ ਜਿਵੇਂ
ਭਾਰੀ ਪੁਲਿਸ ਪ੍ਰਸ਼ਾਸਨ ਨੇ ਅੱਜ ਇਹ ਕਾਰਵਾਈ ਕੀਤੀ ਆ। ਦੱਸਿਆ ਜਾਂਦਾ ਕਿ ਇੱਥੇ ਇੱਕ ਇਹ ਢਾਬਾ ਜਿਹੜਾ ਵਾ ਕਿਸੇ ਨਸ਼ਾ ਤਸਕਰ ਦਾ ਦੱਸਿਆ ਜਾਂਦਾ, ਜੋ ਕਿ ਅੱਜ ਕਾਰਵਾਈ ਕੀਤੀ ਗਈ ਆ।
ਨੇਤਾ ਅਰੁਣ ਕੁਮਾਰ ਟੀਨੂ ਜੁੜ ਚੁੱਕੇ ਨੇ। ਸਰ, ਜਿਹੜੀ ਕਾਰਵਾਈ ਜਲੰਧਰ ਦੇ ਵਿੱਚ ਕੀਤੀ ਗਈ ਹੈ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ, ਉਹਦੇ ਬਾਰੇ ਦੱਸ ਦਿਓ, ਕੀ ਕੀ ਜਾਣਕਾਰੀ ਮਿਲੀ ਸੀ ਔਰ ਸਰਕਾਰ ਵੱਲੋਂ ਕੀ ਹਦਾਇਤਾਂ ਜਾਰੀ ਕੀਤੀਆਂ ਗਈਆਂ?
ਸਰਕਾਰ ਨੇ ਪਿਛਲੇ ਲੰਬੇ ਸਮੇਂ ਤੋਂ ਨਸ਼ਿਆਂ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਸ਼ੁਰੂ ਕੀਤੀ ਹੋਈ ਹੈ। ਬਹੁਤ ਸਾਰੇ ਹਜ਼ਾਰਾਂ ਪਰਚੇ ਦਰਜ ਕੀਤੇ, ਹਜ਼ਾਰਾਂ ਗ੍ਰਿਫਤਾਰੀਆਂ ਹੋਈਆਂ, ਟੰਨਾਂ ਦੇ ਹਿਸਾਬ ਨਾਲ ਨਸ਼ੇ ਦੀ ਰਿਕਵਰੀ ਹੋਈ, ਜੇਲ੍ਹਾਂ 'ਚ ਭੇਜਿਆ ਕੁਛ। ਪਰ ਫਿਰ ਵੀ ਕੁਝ ਲੋਕ ਮੋਟੀ ਚਮੜੀ ਵਾਲੇ, ਜਿਹੜੇ ਲਗਾਤਾਰ ਨਸ਼ਾ ਵੇਚ ਕੇ ਕਤਲ ਕਰ ਰਹੇ ਪੰਜਾਬ ਦੇ ਨੌਜਵਾਨਾਂ ਨੂੰ ਔਰ ਪੰਜਾਬ ਨੂੰ ਬਦਨਾਮ ਕਰਨ ਵਿੱਚ ਕੋਈ ਕਸਰ ਨਹੀਂ ਛੱਡ ਰਹੇ। ਔਰ ਉਹਨਾਂ ਨੇ ਨਸ਼ਾ ਵੇਚ-ਵੇਚ ਕੇ, ਵੇਚ-ਵੇਚ ਕੇ ਬਿਲਡਿੰਗਾਂ ਖੜ੍ਹੀਆਂ ਕਰ ਲਈਆਂ, ਘਰ ਬਣਾ ਲਏ, ਦੂਜਿਆਂ ਦੇ ਬੱਚਿਆਂ ਨੂੰ ਮਾਰ ਕੇ ਆਪਣੇ ਬੱਚਿਆਂ ਵਾਸਤੇ ਸ਼ਾਨਦਾਰ ਮਹਿਲ ਖੜ੍ਹੇ ਕਰ ਰਹੇ ਆ। ਤੇ ਫਿਰ ਕੀ ਪੰਜਾਬੀ ਇਹ ਟੋਲਰੇਟ ਕਰਨਗੇ? ਕੀ ਆਪਾਂ ਪੁਲਿਸ ਇੱਥੇ ਦੀ ਟੋਲਰੇਟ ਕਰੇਗੀ? ਸਰਕਾਰ ਟੋਲਰੇਟ ਕਰੇਗੀ? ਨਹੀਂ। ਆਪਣਾ ਫਰਜ਼ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ, ਹਰਿਆ ਭਰਿਆ ਪੰਜਾਬ ਬਣਾਉਣ ਵਾਸਤੇ ਆਪਾਂ ਸਾਰੇ ਇਕੱਠੇ ਹੋ ਕੇ ਕੰਮ ਕਰੀਏ, ਚਾਹੇ ਉਹ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਨੇ ਜਾਂ ਉਹ ਸਾਡੇ ਧਾਰਮਿਕ ਜਥੇਬੰਦੀਆਂ ਨੇ, ਸਮਾਜਿਕ ਜਥੇਬੰਦੀਆਂ ਨੇ। ਇਹ 15-20 ਸਾਲਾਂ ਤੋਂ ਲਗਾਤਾਰ ਨਸ਼ੇ ਦਾ ਕੰਮ ਚੱਲ ਰਿਹਾ, ਤਾਂ ਇਹਦੇ ਉੱਤੇ ਤਰਤੀਬ ਨਾਲ ਕਾਰਵਾਈ ਕਰਨੀ ਪੈਣੀ। ਇਹ ਕੈਂਸਰ ਹੈ। ਕੈਂਸਰ ਨੂੰ ਦੂਰ ਕਰਨ ਲਈ, ਜੜ੍ਹੋਂ ਕੱਢਣ ਲਈ ਲੰਬੀ ਦਵਾਈ ਖਾਣੀ ਪੈਂਦੀ ਹੈ, ਕੀਮੋ ਲੱਗਦੀ ਉਹਨਾਂ ਦੇ, ਟੀਕੇ ਲੱਗਦੇ, ਤਾਂ ਥੋੜ੍ਹਾ ਦਰਦ ਤਾਂ ਹੁੰਦਾ, ਲੇਕਿਨ ਇਹ ਆ ਵੀ ਇਲਾਜ ਕਰਨਾ ਜ਼ਰੂਰੀ ਹੈ। ਇਹ ਪੰਜਾਬ ਦਾ ਇਲਾਜ, ਉਹਨਾਂ ਨਸ਼ਾ ਤਸਕਰਾਂ ਦਾ, ਬਿਗ ਫਿਸ਼ ਦਾ ਇਲਾਜ ਕੀਤਾ ਜਾ ਰਿਹਾ, ਜਿਹੜੇ ਪੁਲਿਸ ਤੇ ਵੀ ਹਮਲੇ ਕਰਨ ਲੱਗੇ, ਜਿਨ੍ਹਾਂ ਦੇ ਉੱਤੇ 8-8, 10-10 ਪਰਚੇ ਵੀ NDPS ਦੇ। ਔਰ ਲੋਕ ਇੱਧਰਲੇ ਸ਼ਰੀਫ ਲੋਕ ਜਿਹੜੇ ਵਿਚਾਰੇ ਡਰਦੇ ਉਹਨਾਂ ਕੋਲੋਂ, ਬੋਲਦੇ ਨਹੀਂ ਕੁਛ ਵੀ, ਕਾਰੋਬਾਰੀ ਲੋਕ ਆ ਵਿਚਾਰੇ, ਬੋਲਦੇ ਨਹੀਂ। ਹੁਣ ਆ ਜਦੋਂ ਅਸੀਂ ਇੱਥੇ ਆਏ ਆ, ਪ੍ਰਸ਼ਾਸਨ ਨੇ ਕੰਮ ਕੀਤਾ, ਅਸੀਂ ਸੋਚਦੇ ਹਾਂ ਚੰਗਾ ਕੰਮ ਕੀਤਾ। ਇੱਥੇ ਬਹੁਤ ਸਾਰੇ ਲੋਕ ਆਣ ਕੇ ਮੈਨੂੰ ਮਿਲੇ ਆ, ਉਹਨਾਂ ਨੇ ਕਿਹਾ ਸਾਡੇ ਮੁਹੱਲੇ ਦੇ ਬਹੁਤ ਮੁੰਡੇ ਮਰ ਗਏ।
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਪੁਲਿਸ ਪ੍ਰਸ਼ਾਸਨ ਵੱਲੋਂ ਇਹ ਬਲਦੇਵ ਨਗਰ ਕਿਸ਼ਨ ਪੁਰਾ ਦੇ ਵਿੱਚ ਧਾਨਕਿਆ ਮਹੱਲੇ ਦੇ ਨਾਂ ਤੇ ਮਸ਼ਹੂਰ ਅੱਜ ਕਾਰਵਾਈ ਕੀਤੀ ਗਈ ਹੈ, ਜੋ ਕਿ ਕਿਸੇ ਨਸ਼ਾ ਤਸਕਰ ਦਾ ਇਹ ਸੰਪਤੀ ਦੱਸੀ ਜਾਂਦੀ ਹੈ। ਪੰਜਾਬ ਰਿਫਲੈਕਸ਼ਨ ਵੱਲੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ। ਨਸ਼ਾ ਤਸਕਰਾਂ ਦੇ ਖਿਲਾਫ ਅੱਜ ਫੇਰ ਪੀਲੇ ਪੰਜੇ ਨੇ ਆਪਣਾ ਕੰਮ ਕੀਤਾ। ਪੰਜਾਬ ਸਰਕਾਰ ਵੱਲੋਂ ਸਖਤ ਕਦਮ ਉਠਾਏ ਜਾ ਰਹੇ ਨੇ ਨਸ਼ੇ ਦੇ ਖਿਲਾਫ। ਪੰਜਾਬ ਰਿਫਲੈਕਸ਼ਨ ਵੱਲੋਂ ਤੁਹਾਨੂੰ ਇਹ ਲਾਈਵ ਤਸਵੀਰਾਂ।
ਇਸੇ ਏਰੀਆ 'ਚ ਰਹਿੰਦੇ ਹੋ?
ਮੈਂ ਅਮਨ ਨਗਰ ਰਹਿੰਦਾ, ਆਪੋਜ਼ਿਟ ਗੇਟ।
ਜਿਹੜੀ ਪੰਜਾਬ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਡਿਮੋਲਿਸ਼ ਕੀਤੀ ਜਾ ਰਹੀ ਹੈ, ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ, ਕਿੱਦਾਂ, ਕੀ ਸਹੀ ਹੈ ਕਿ ਗਲਤ ਹੈ?
ਬਹੁਤ ਵਧੀਆ ਜੀ। ਡਰੱਗ ਦੇ ਮਾਮਲੇ 'ਚ 2 ਸਾਲ ਪਹਿਲਾਂ ਮੈਂ, 3 ਸਾਲ ਪਹਿਲਾਂ ਮੈਂ ਇਸ ਚੀਜ਼ 'ਚ ਆਇਆ ਸੀਗਾ, ਡਰੱਗ ਖਤਮ ਹੋਣੀ ਚਾਹੀਦੀ, ਬਟ ਹੁਣ ਕੰਮ ਚੱਲ ਰਿਹਾ ਵਾ। ਸਾਡੇ ਏਰੀਆ 'ਚ ਵੀ ਬੜਾ ਇਹਨਾਂ ਦੇ ਪ੍ਰੋਸੈਸ ਵਧੀਆ ਚੱਲ ਰਿਹਾ। ਹੁਣ ਉਹਦੀ ਵੀ ਪ੍ਰੋਪਰਟੀ ਨਾਲ ਅਟੈਚ ਕਰਵਾਵਾਂਗੇ, ਨਾਲ ਕੰਮ ਕਰਵਾਵਾਂਗੇ। ਮਤਲਬ ਜੋ ਵੀ ਆਮ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਕੰਮ ਹੋ ਰਿਹਾ, ਬਹੁਤ ਵਧੀਆ ਹੋ ਰਿਹਾ ਵਾ। ਜੇ ਇੱਦਾਂ ਹੀ ਕੰਮ ਹੁੰਦੇ ਰਹਿਣ, ਫਿਰ ਦੁਬਾਰਾ ਸਰਕਾਰ ਸ਼ਾਇਦ ਰਿਪੀਟ ਹੋ ਜਾਵੇ, ਜੇ ਇੱਦਾਂ ਰੈਗੂਲਰ ਚੱਲਦੀ ਰਹੇ।
ਲੱਗ ਨਹੀਂ ਰਿਹਾ ਕਿ 3 ਸਾਲ ਹੋ ਗਏ ਆ, ਜਿਹੜਾ ਕੰਮ ਪਹਿਲਾਂ ਕਰਨਾ ਚਾਹੀਦਾ ਕਾਫੀ ਲੇਟ ਸ਼ੁਰੂ ਹੋਇਆ?
ਬਿਲਕੁਲ ਸਹੀ ਗੱਲ ਆ, ਕਿਉਂਕਿ ਦਿੱਲੀ ਹਾਰ ਗਏ ਨਾ, ਵੱਡਾ ਸੱਚ ਆ। ਮੈਂ ਸੱਚ ਬੋਲਦਾ, ਮੈਂ ਸੋਸ਼ਲ ਵਰਕਰ ਆ, ਮੈਂ ਝੂਠ ਨਹੀਂ ਬੋਲਦਾ। ਪਰ ਚਲੋ ਦੇਰ ਆਏ ਦੁਰਸਤ ਆਏ, ਆਏ ਤੇ ਸਹੀ, ਪਰ ਜੇ ਇੱਦਾਂ ਹੀ ਕਰਦੇ ਰਹਿਣ, ਮੈਨੂੰ ਨਹੀਂ ਲੱਗਦਾ ਫਿਰ ਇਹ ਦੁਬਾਰਾ ਰਿਪੀਟ ਕਰੂਗੇ ਜ਼ਰੂਰ, ਭਾਵੇਂ ਥੋੜੇ ਜਿਹੇ ਬਹੁਮਤ ਨਾਲ ਆਊਗੇ ਜ਼ਰੂਰ।
ਭਾਜੀ, ਲੱਗਦਾ ਹੈ ਇਸ ਕਾਰਵਾਈ ਤੋਂ ਨਸ਼ਾ ਤਸਕਰ ਆਪਣਾ ਨਸ਼ਾ ਕਰਨਾ ਛੱਡ ਦੇਣਗੇ ਕੰਮ?
ਦੇਖੋ ਜੀ, ਜੇ ਆਪਾਂ ਜੜ ਫੜਦੇ ਰਹੀਏ ਨਾ, ਮੈਨੂੰ ਲੱਗਦਾ ਨਹੀਂਗਾ ਕਿਸੇ ਪਾਸੇ ਨਕੇਲ ਨਾ ਪਊਗੀ। ਆਪਾਂ ਜੜ ਫੜਦੇ ਹਾਂ।
ਡਿਮੋਲਿਸ਼ ਕਰਨਾ ਜੜ ਹੈ ਇੱਕ?
ਨਹੀਂ, ਹਾਂ ਬਿਲਕੁਲ, ਜਦੋਂ ਅਸੀਂ ਕਿਸੇ ਦਾ ਘਰ ਹੀ ਢਾਹ ਦਿੱਤਾ ਜਾ। ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ, ਮੈਨੂੰ ਛੋਟੀ ਜਿਹੀ ਨਾ ਇਨਫੋਰਮੇਸ਼ਨ ਆਈ ਸੀ, ਤੁਹਾਨੂੰ ਮੈਂ ਸਾਂਝੀ ਕਰਨਾ ਚਾਹੁੰਦਾ, ਕਿਉਂਕਿ ਮੈਂ ਸੱਚ ਜੋ ਹੈਗਾ ਉਹ ਦੱਸਾਂਗਾ। ਮੈਨੂੰ ਕਈ ਜਗ੍ਹਾ ਤੋਂ, ਕਈ ਜ਼ਿਲ੍ਹਿਆਂ 'ਚ ਇੱਕ ਇਹ ਇਨਫੋਰਮੇਸ਼ਨ ਆਈ, ਜਲੰਧਰ ਦਾ ਨਹੀਂ ਮੈਨੂੰ ਪਤਾ, ਕਿ ਨਸ਼ਾ ਤਸਕਰ ਨੇ ਜਿੱਥੇ ਕਬਜ਼ਾ ਕੀਤਾ ਬਹੁਤ ਢਾਇਆ ਜਾ ਰਿਹਾ ਵਾ। ਕਬਜ਼ਾ, ਕਬਜ਼ਾ ਮੀਨਸ ਸਮਝ ਹੀ ਗਏ ਸਾਰੇ, ਕਬਜ਼ਾ ਕੀਤੀ ਚੀਜ਼ ਢਾਈ ਜਾ ਰਹੀ, ਉਹਦੇ ਨਾਮ ਤੇ ਨਹੀਂ ਹੁੰਦੀ ਆ। ਮੈਂ ਮਾਨ ਸਾਹਿਬ ਨੂੰ ਇੱਕ ਅਪੀਲ ਕਰਨਾ ਚਾਹੁੰਦਾ, ਜਿਹੜੀ ਉਹਦੇ ਨਾਮ ਤੇ ਪ੍ਰਾਪਰਟੀ, ਉਹਦੇ ਬੱਚਿਆਂ ਦੇ ਨਾਮ ਤੇ ਪ੍ਰਾਪਰਟੀ ਆ, ਉਹ ਵੀ ਢਾਓ, ਉਹ ਕੰਪਲਸਰੀ ਆ। ਇਹ ਤਾਂ ਦੁੱਖ ਉਹਨੂੰ ਲੱਗਣਾ ਜਿਹਦੇ ਨਾਮ ਤੇ ਹੋਵੇ।
ਲੇਕਿਨ ਐਸਸੀ ਦੇ ਆਰਡਰ ਨੇ ਸੁਪਰੀਮ ਕੋਰਟ ਦੇ, ਉਹ ਕਹਿ ਰਹੇ ਹੈ ਕਿ ਜਿਹੜੀ ਕਿਸੇ ਦੀ ਵੀ ਪ੍ਰਾਪਰਟੀ ਡਿਮੋਲਿਸ਼ ਨਹੀਂ ਕੀਤੀ ਜਾਣੀ ਜਾ ਸਕਦੀ ਹੈ। ਉਹ ਕਿਸ ਬਿਹਾਫ ਤੇ ਕਰਦੇ?
ਬਟ ਇੱਕ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਉਦਾਂ ਤਾਂ ਕੋਈ ਹਟ ਨਹੀਂ ਰਿਹਾ। ਫਿਰ ਇਹਦਾ ਮਤਲਬ ਆਪਾਂ ਜਦੋਂ ਤੱਕ ਇਹਨਾਂ ਨੂੰ ਛੇੜਾਂਗੇ ਨਹੀਂ ਨਾ, ਉਦੋਂ ਤੱਕ ਕਿਸੇ ਨੇ ਨਸ਼ਾ ਵੇਚਣੋਂ ਨਹੀਂ ਹਟਣਾ, ਜਿੱਥੇ ਤੱਕ ਮਰਜ਼ੀ ਚੱਲ ਜਾਓ। ਮੈਨੂੰ ਇਹ ਦੱਸੋ, ਕਾਨੂੰਨ ਕਿਹੜਾ ਮੰਨਦਾ ਵਾ ਅੱਜ ਕੱਲ੍ਹ 'ਚ? ਮੈਨੂੰ ਇਹ ਦੱਸ, ਤੁਸੀਂ ਐਸਸੀ ਦੀ ਗੱਲ ਕਰਦੇ, ਕੌਣ ਮੰਨਦਾ ਕਾਨੂੰਨ? ਕੋਈ ਵੀ ਨਹੀਂ ਮੰਨਦਾ। ਪੰਜਾਬ ਪੂਰੇ ਦੀ ਮੈਂ ਗੱਲ ਕਰਦਾ ਪਿਆ ਵਾਂ। ਜੇ ਕਾਨੂੰਨ ਹੁੰਦਾ ਤੇ ਪੰਜਾਬ 'ਚ ਕ੍ਰਿਮੀਨਲ ਨਾ ਹੁੰਦੇ।